Punjab ਗਵਰਨਮੈਂਟ ਕੋਰਟ 'ਚ ਬੜੀ ਬੁਰੀ ਤਰ੍ਹਾਂ ਫੇਲ ਹੋਈ ਹੈ। ਕੋਈ ਕਹਿੰਦਾ ਵੀ ਉਹਨੇ ਜਾਣ ਕੇ ਕਰਿਆ, ਕੋਈ ਕਹਿੰਦਾ ਵੀ ਉਹ ਚੁੱਪ ਹੀ ਰਿਹਾ ਵਕੀਲ ਉਹਨਾਂ ਦੇ, ਕਿਉਂਕਿ ਜਿਹੜੇ ਐਡਵੋਕੇਟ ਜਨਰਲ ਸੀ ਉਹਨਾਂ ਨੂੰ ਹਟਾਇਆ ਹੋਇਆ ਸੀ, ਉਹਨਾਂ ਨੇ ਕੇਸ ਪਲੀਡ ਕਰਨ ਆਇਆ। ਕੋਈ ਕਹਿੰਦਾ ਜੀ ਉਹਨਾਂ ਦੇ ਮਨ 'ਚ ਖੁੰਦਕ ਸੀ। ਆਹ ਫੈਸਲਾ ਛੇ ਤਰੀਕ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਰ ਦਿੱਤਾ ਕਿ ਜੀ ਹਰਿਆਣੇ ਨੂੰ ਇੰਨਾ ਪਾਣੀ ਚਾਹੀ ਬਣਦਾ ਸੀ ਉਹਨਾਂ ਦਾ, ਉਹ ਪਹਿਲਾਂ ਹੀ ਵਾਧੂ ਲੈ ਲਿਆ, ਰਾਜਸਥਾਨ ਨੇ ਪਹਿਲਾਂ ਹੀ ਵਾਧੂ ਲੈ ਲਿਆ, ਬਸ ਇਹ ਤੋਂ ਅੱਗੇ ਕੁਝ ਨਹੀਂ ਕਿਹਾ। ਇਹ ਜਿਹੜਾ ਪਾਣੀ ਹੈ ਇਹਦੀ ਭਾਰਤ ਸਰਕਾਰ ਨੂੰ ਵੰਡ ਦਾ ਕੋਈ ਅਧਿਕਾਰ ਨਹੀਂ ਹੈ, ਇਹ ਤਾਂ ਵੰਡ ਪਹਿਲਾਂ ਹੀ ਹੋਈ ਹੋਈ ਹੈ।
ਪਾਰਟਿਕੂਲਰ ਉਹ ਕਿਹੜੀ ਗੱਲ ਹੈ ਜਿਹ 'ਚ ਅ, ਲਿਖਿਆ ਹੋਇਆ ਕਿ ਅ, ਇਸ ਮੈਟਰ ਦੇ ਵਿੱਚ ਅਦਾਲਤਾਂ ਦੀ ਇੰਟਰਵੈਂਸ਼ਨ ਨਹੀਂ ਹੋ ਸਕਦੀ?
ਸੁਪਰੀਮ ਕੋਰਟ ਜਾਂ ਕੋਈ ਅਦਾਲਤ, ਸੁਪਰੀਮ ਕੋਰਟ ਲਿਖਿਆ ਉੱਤੇ, ਸੁਪਰੀਮ ਕੋਰਟ ਜਾਂ ਕੋਈ ਹੋਰ ਅਦਾਲਤ ਇਹਨਾਂ ਤੇ ਸੁਣਵਾਈ ਨਹੀਂ ਕਰੇਗੀ, ਦਖਲਅੰਦਾਜ਼ੀ ਨਹੀਂ ਕਰੇਗੀ।
ਵੀ ਜਿਵੇਂ ਅ, ਭਗਵੰਤ ਮਾਨ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਪਾਣੀ ਨਹੀਂ ਜਾਣ ਦਿੰਦੇ ਤੇ ਅਸੀਂ ਐਂ ਕਿਵੇਂ ਕੋਈ ਇੱਥੋਂ ਛੱਡ ਦੂਗਾ ਪਾਣੀ।
ਜਿੰਨਾ ਚਿਰ ਆਹ ਫੈਸਲਾ ਹੈਗਾ ਉਹਨਾਂ ਚਿਰ ਸਾਡਾ ਪਾਣੀ ਗਿਆ, ਜਿਹੜੀ ਮਰਜ਼ੀ ਸਰਕਾਰ ਆ ਜੇ, ਇਹ ਉੱਥੇ ਧਰਨੇ ਮਾਰ ਕੇ ਵੀ ਨਹੀਂ ਕੁਛ ਕਰਾ ਸਕਦੇ।
babushahi ਦੇਖ ਰਹੇ ਹੋ ਤੁਸੀਂ, ਪਾਣੀਆਂ ਦੇ ਮੁੱਦੇ ਤੇ ਅ, ਜੋ ਕੁਝ ਵੀ ਸਿਆਸਤ ਚੱਲ ਰਹੀ ਹੈ, ਜੋ ਵੀ ਵਿਵਾਦ ਚੱਲ ਰਿਹਾ ਤੇ ਮੈਟਰ ਜਿਹੜਾ ਸੀਗਾ High Court 'ਚ ਵੀ ਪਹੁੰਚਿਆ ਸੀਗਾ ਤੇ High Court ਦੇ ਵਿੱਚ ਅ, Punjab ਸਰਕਾਰ ਦਾ ਸਟੈਂਡ ਕਿਸ ਤਰ੍ਹਾਂ ਦਾ ਰਿਹਾ, ਅ, Punjab ਸਰਕਾਰ ਨੇ ਇਸ ਪੂਰੇ ਮੁੱਦੇ ਨੂੰ High Court 'ਚ ਕਿਸ ਤਰ੍ਹਾਂ ਦੇ ਨਾਲ ਟੇਕ ਅਪ ਕੀਤਾ, ਉਹਦੇ ਨਾਲ ਕੀ ਫਾਇਦਾ ਹੋਇਆ, ਕੀ ਨੁਕਸਾਨ ਹੋਇਆ ਤੇ ਮੌਜੂਦਾ ਹਾਲਾਤ ਕੀ ਨੇ, ਉਸ ਬਾਰੇ ਗੱਲਬਾਤ ਕਰਾਂਗੇ। ਡਾਕਟਰ ਪਿਆਰੇ ਲਾਲ ਗਰਗ ਸਾਡੇ ਨਾਲ ਮੌਜੂਦ ਨੇ, ਅ, ਜਿਨ੍ਹਾਂ ਨੇ ਅੱਜ ਕਈ ਅ, ਤੱਥ ਪੇਸ਼ ਕੀਤੇ ਨੇ B B M B ਦੇ ਰਿਲੇਟਡ ਹੋਣ ਜਾਂ ਅ, ਜਿਹੜੇ ਵੀ ਵੱਖ-ਵੱਖ ਕਾਨੂੰਨ ਬਣੇ ਨੇ ਅ, ਪਾਣੀਆਂ ਦੀ ਅ, ਵੰਡ ਨੂੰ ਲੈ ਕੇ ਤੇ ਪਾਣੀਆਂ ਨੂੰ ਰਿਲੀਜ਼ ਕਰਨ ਨੂੰ ਲੈ ਕੇ, ਅ, ਉਸ ਬਾਰੇ ਗੱਲਬਾਤ ਕਰਾਂਗੇ। ਡਾਕਟਰ ਸਾਹਿਬ, ਅ, ਅ, ਪਹਿਲਾਂ ਤਾਂ ਜਦੋਂ ਮੈਟਰ High Court 'ਚ ਪਹੁੰਚ ਚੁੱਕਿਆ ਜੀ, ਅ, ਉਸ ਤੋਂ ਬਾਅਦ ਅ, Punjab ਗਵਰਨਮੈਂਟ ਦਾ ਰੋਲ ਤੁਸੀਂ ਕਿਵੇਂ ਦੇਖਦੇ ਹੋ ਕੋਰਟ ਦੇ ਵਿੱਚ?
ਦੇਖੋ, Punjab ਗਵਰਨਮੈਂਟ ਕੋਰਟ 'ਚ ਬੜੀ ਬੁਰੀ ਤਰ੍ਹਾਂ ਫੇਲ ਹੋਈ ਹੈ। ਕੋਈ ਕਹਿੰਦਾ ਵੀ ਉਹਨੇ ਜਾਣ ਕੇ ਕਰਿਆ, ਕੋਈ ਕਹਿੰਦਾ ਵੀ ਉਹ ਚੁੱਪ ਹੀ ਰਿਹਾ ਵਕੀਲ ਉਹਨਾਂ ਦੇ, ਕਿਉਂਕਿ ਜਿਹੜੇ ਐਡਵੋਕੇਟ ਜਨਰਲ ਸੀ ਉਹਨਾਂ ਨੂੰ ਹਟਾਇਆ ਹੋਇਆ ਸੀ, ਉਹਨਾਂ ਨੇ ਕੇਸ ਪਲੀਡ ਕਰਨ ਆਇਆ। ਕੋਈ ਕਹਿੰਦਾ ਜੀ ਉਹਨਾਂ ਦੇ ਮਨ 'ਚ ਖੁੰਦਕ ਸੀ। ਇਹ ਮੈਨੂੰ ਤਾਂ ਪਤਾ ਨਹੀਂ ਕੀ ਹੈ, ਇਹ ਤਾਂ ਸਰਕਾਰ ਜਾਣੇ। ਆਹ ਫੈਸਲਾ ਛੇ ਤਰੀਕ ਨੂੰ ਮਾਨਯੋਗ ਪੰਜਾਬ ਤੇ ਹਰਿਆਣਾ ਹਾਈ ਕੋਰਟ ਨੇ ਕਰ ਦਿੱਤਾ। ਇਹ ਜਿਹੜਾ ਫੈਸਲਾ ਹੈ ਇਹ ਤੁਹਾਡੇ ਸਾਹਮਣੇ ਮੈਂ ਦਿਖਾ ਰਿਹਾ, ਅਠਾਰਾਂ ਪੇਜ ਦਾ ਫੈਸਲਾ ਹੈ। ਇਹਦੇ ਵਿੱਚ Punjab ਸਰਕਾਰ ਨੇ ਸਿਰਫ ਤਿੰਨ ਲਾਈਨਾਂ ਕਹੀਆਂ ਨੇ ਕਿ ਜੀ ਹਰਿਆਣੇ ਨੂੰ ਇੰਨਾ ਪਾਣੀ ਚਾਹੀ ਬਣਦਾ ਸੀ ਉਹਨਾਂ ਦਾ, ਉਹ ਪਹਿਲਾਂ ਹੀ ਵਾਧੂ ਲੈ ਲਿਆ, ਰਾਜਸਥਾਨ ਨੇ ਪਹਿਲਾਂ ਹੀ ਵਾਧੂ ਲੈ ਲਿਆ, ਬਸ ਇਹ ਤੋਂ ਅੱਗੇ ਕੁਛ ਨਹੀਂ ਕਿਹਾ। ਇਹ ਕਹਿਣਾ ਸਫੀਸ਼ੀਐਂਟ ਨਹੀਂ ਹੈ। ਇਹ ਦੱਸਣਾ ਕਿ ਇਹਨਾਂ ਦਾ ਪਾਣੀ ਇਹ ਤੋਂ ਵੱਧ ਇਹਨਾਂ ਨੂੰ ਦਿੱਤਾ ਨਹੀਂ ਜਾ ਸਕਦਾ ਸੀ, ਇਹ ਜਿਹੜਾ ਵੱਧ ਇਹਨਾਂ ਨੂੰ ਮਿਲਿਆ ਸਾਡੀ ਸਹਿਮਤੀ ਨਾਲ ਮਿਲਿਆ, ਹੁਣ ਸਾਡੀ ਸਹਿਮਤੀ ਹੈ ਨਹੀਂ, ਹੁਣ ਇਹ ਹੋਰ ਧੱਕੇ ਨਾਲ ਦੇਣਾ ਚਾਹੁੰਦਾ B B M B, B B M B ਕੋਲ ਕੋਈ ਪਾਵਰ ਨਹੀਂ। ਦੂਜੀ ਗੱਲ ਇਹਨਾਂ ਨੇ ਇਹ ਨਹੀਂ ਦੱਸੀ ਕਿ ਜੀ ਇਹ ਜਿਹੜਾ ਪਾਣੀ ਹੈ ਇਹਦੀ ਭਾਰਤ ਸਰਕਾਰ ਨੂੰ ਵੰਡ ਦਾ ਕੋਈ ਅਧਿਕਾਰ ਨਹੀਂ ਹੈ, ਇਹ ਤਾਂ ਵੰਡ ਪਹਿਲਾਂ ਹੀ ਹੋਈ ਹੋਈ ਹੈ।
ਤੀਜੀ ਗੱਲ ਇਹ ਨਹੀਂ ਉੱਥੇ ਦੱਸੀ ਕਿ ਜੀ ਜਿਹੜਾ ਦੋ ਤਰੀਕ ਨੂੰ ਤੁਸੀਂ ਕਹਿੰਦੇ ਕੋਈ ਫੈਸਲਾ ਹੋਇਆ ਹੈ, ਉਹਨੂੰ ਲਾਗੂ ਕਰੋ, ਉਹ ਦੱਸ ਤਾਂ ਦਿਓ ਕਿਹੜਾ ਫੈਸਲਾ ਜਿਹੜਾ ਲਾਗੂ ਹੋਣਾ। ਫੈਸਲਾ ਕੋਈ ਹੋਇਆ ਹੀ ਨਹੀਂ ਹੋਇਆ। ਹੁਣ ਕਹਿੰਦੇ ਨੇ ਤੇਰਾਂ ਤਰੀਕ ਨੂੰ ਆ ਕੇ ਜੀ ਫੈਸਲਾ ਸਾਨੂੰ ਤਾਂ ਦਿਖਿਆ ਨਹੀਂ ਕੋਈ, ਫਲਾਣਾ ਨਹੀਂ। ਇਹ ਜਦ ਤੁਸੀਂ ਨਾ ਸਮਾਂ ਲੰਘੇ ਤੋਂ ਕਹਿੰਦੇ ਸੱਪ ਲੰਘੇ ਤੋਂ ਤੁਸੀਂ ਲਕੀਰ ਨੂੰ ਪਿੱਟੀ ਜਾਓ, ਇਹ ਲਕੀਰ ਨੂੰ ਪਿੱਟ ਰਹੇ ਨੇ। ਇਹਨਾਂ ਦੇ ਖਿਲਾਫ ਆ ਕੰਟੈਂਪਟ ਪਟੀਸ਼ਨ ਪੈ ਗਿਆ, ਫਿਰ ਕੰਟੈਂਪਟ 'ਚ ਵੀ ਇਹਨਾਂ ਦੇ ਉਲਟਾ ਆਰਡਰ ਹੋਇਆ। ਇਹਨਾਂ ਦੇ ਵਕੀਲ ਨੇ ਉੱਥੇ ਚਲੋ ਹਾੜੇ ਕੱਢਣੀ ਹੁੰਦੇ ਨੇ ਕਿ ਜੀ ਡੀਜੀਪੀ ਤੇ ਚੀਫ ਸੈਕਟਰੀ ਨਾਲ ਪਾਰਟੀ ਨਾ ਬਣਾਓ। ਉਹਨਾਂ ਕਿਹਾ ਚਲੋ ਪਾਰਟੀ ਨਹੀਂ ਬਣਾਉਂਦੇ, ਪਰ ਨੋਟਿਸ ਤਾਂ ਜਾਰੀ ਕਰਾਂਗੇ, ਜਵਾਬ ਮੰਗਾਂਗੇ, ਪਾਰਟੀ ਨਹੀਂ ਬਣਾਉਂਦੇ। ਇਹ ਇਹ ਜੇ ਤੁਹਾਡੀ ਇਹੀ ਜਿਹੀ ਪੋਜੀਸ਼ਨ ਹੁੰਦੀ ਹੈ, ਇਹਦਾ ਮਤਲਬ ਤੁਸੀਂ ਤੁਸੀਂ ਠੀਕ ਨਹੀਂ ਹੈਗੇ। ਮੈਂ ਸੈਂਕੜੇ ਕੇਸ ਸਰਕਾਰ, ਤੁਹਾਨੂੰ ਪਤਾ ਸਰਕਾਰ ਦੇ ਕੇਸ ਕਮਜ਼ੋਰ ਹੁੰਦੇ ਨੇ ਆਮ ਤੌਰ ਤੇ, ਮੈਂ ਇੱਕ ਵੀ ਕੇਸ ਸਰਕਾਰ ਦਾ ਹਾਰਿਆ ਨਹੀਂ। ਜੇ ਇੱਥੇ ਕਦੇ ਹਾਰ ਵੀ ਗਿਆ ਇੱਕ ਅੱਧਾ ਕੇਸ, ਸੁਪਰੀਮ ਕੋਰਟ ਜਾ ਕੇ ਜਿੱਤਿਆ। ਕਾਰਨ ਕੀ? ਅੱਡੀ ਪੰਡ ਲੈ ਕੇ ਜਾਣੀਆਂ ਕਾਗਜ਼ਾਂ ਦੀ, ਜਿਹੜਾ ਕਾਗਜ਼ ਜਿਹੜੀ ਫਾਈਲ ਕਦੇ ਕੋਰਟ ਕੋਲੋਂ ਲੁਕੋ ਨਹੀਂ ਰੱਖਿਆ। ਇਹ ਕੋਰਟ ਕੋਲੇ ਸੱਚ ਨਹੀਂ ਬੋਲਦੇ, ਮੈਂ ਜ਼ਿੰਮੇਵਾਰੀ ਨਾਲ ਕਹਿਣਾ, ਕਿਉਂਕਿ ਜਿਵੇਂ ਇਹਨਾਂ ਨੇ ਇੱਥੇ ਪੁਲਿਸ ਲਾਈ, ਇੱਥੇ ਤਾਂ ਲਾਈ, ਲੋਕਾਂ ਨੂੰ ਇਹ ਦੱਸਿਆ ਵੀ ਆਹ ਦੇਖ ਲਓ ਮੈਂ ਪੁਲਿਸ ਰਾਹੀਂ ਪਾਣੀ ਰੋਕਿਆ, ਆਹ ਜਿੰਦਾ ਲਾਤਾ। ਉੱਥੇ ਕਹਿੰਦੇ ਜੀ ਅਸੀਂ ਤਾਂ ਡੈਮ ਦੀ ਸਿਕਿਉਰਿਟੀ ਕਰੀ ਹੈ। ਇਹ ਮੈਂ ਇੱਕ ਦਿਨ ਪਹਿਲਾਂ ਕਹਿਤਾ ਸੀ, ਮੈਂ ਕਿਹਾ ਮੈਂ ਤੁਹਾਨੂੰ ਅੱਜ ਕਹਿਣਾ, ਕੱਲ੍ਹ ਨੂੰ ਭਗਵੰਤ ਮਾਨ ਇਸੇ ਕਹਿ ਕੇ ਦਿਖਾਵੇ ਵੀ ਮੈਂ ਤਾਂ ਇਹ ਪੁਲਿਸ ਲਾ ਕੇ ਰੋਕਿਆ, ਉਹ ਕਹੂ ਜੀ ਮੈਂ ਤਾਂ ਸਿਕਿਉਰਿਟੀ ਲਾਈ ਹੈ, ਉਹੀ ਕਿਹਾ। ਸੋ ਇਸ ਕਰਕੇ ਆਪਾਂ ਜਿਹਨਾਂ ਜਿਨ ਮਨ ਹੋਰ ਮੁਖ ਹੋਰ ਸੇ ਕੰਢ ਕੱਚਾ, ਤੁਸੀਂ ਮਨ 'ਚ ਹੋਰ ਇਸ ਤਰ੍ਹਾਂ ਹੀ। ਫਿਰ ਅਦਾਲਤ ਨੇ ਫੈਸਲਾ ਕਰਤਾ, ਮੰਨ ਲਓ ਤੁਸੀਂ ਉਹਨਾਂ ਨੂੰ ਇਹ ਤਾਂ ਕਹੋ ਕਿ ਜਨਾਬ ਤੁਸੀਂ ਫੈਸਲਾ ਕਰਤਾ, ਇਹਨੂੰ ਤੁਸੀਂ ਕਹਿੰਦੇ ਹੋ ਲਾਗੂ ਕਰੋ, ਸਾਨੂੰ ਤਾਂ ਮਨਜ਼ੂਰ ਨਹੀਂ ਹੈ, ਫੈਸਲਾ ਤੁਹਾਡਾ ਸਿਰ ਮੱਥੇ, ਪਰ ਅਸੀਂ ਇਹਨੂੰ ਚੁਣੌਤੀ ਦੇਣੀ ਹੈ। ਚਾਰ ਪੰਜ ਦਿਨ ਆ ਕਤਲ ਦੇ ਕੇਸ ਹੋ ਜਾਂਦਾ, ਹੋਰ ਉਹਨਾਂ ਨੂੰ ਸਟੇ ਮੰਗੀ ਦੀ ਆ, ਨਾਲ ਹੀ ਦਿਓ ਤੁਸੀਂ ਅਰਜੀ ਕਿ ਜੀ ਸਟੇ ਦਿਓ। ਸੋ ਇਹ ਨਹੀਂ, ਮੈਂ ਤੁਹਾਨੂੰ ਇੱਕ ਛੋਟੀ ਜਿਹੀ ਉਦਾਹਰਨ ਦਿੰਦਾ ਇਸ ਗੱਲ ਦੀ। ਇੱਦਾਂ ਹੀ ਜਿਵੇਂ ਚੀਫ ਜਸਟਿਸ ਸਾਹਿਬ ਦੇ ਇੱਥੇ ਕੇਸ ਹੈ, ਸਾਡਾ Punjab ਸਰਕਾਰ ਦਾ ਕੇਸ ਸੀ, ਸਹਾਰੀਆ ਸਾਹਿਬ ਤੇ ਬਾਲੀ ਸਾਹਿਬ ਸੀਗੇ ਜੱਜ। ਉਹਨਾਂ ਨੇ ਇੱਕ ਦਿਨ ਸਾਨੂੰ ਹੁਕਮ ਕਰਤਾ ਵੀ ਅਸੀਂ ਆਹ ਹੁਕਮ ਕਰ ਰਹੇ ਹਾਂ ਜਿਹੜਾ ਸਾਡੇ ਪੰਜਾਬ ਦੇ ਹਿੱਤਾਂ ਦੇ ਉਲਟ ਸੀਗਾ। ਮੇਰਾ ਕੋਈ ਨਿੱਜੀ ਕੇਸ ਨਹੀਂ ਸੀ, Punjab ਦੇ ਹਿੱਤਾਂ ਦੇ ਉਲਟ ਸੀ, Punjab ਦੇ ਬੱਚਿਆਂ ਨੂੰ ਦਾਖਲਾ ਰੁਕਦਾ ਸੀ, ਉਹਦੇ ਨਾਲ ਬਾਹਰਲਿਆਂ ਨੂੰ ਮਿਲਦਾ ਸੀ। ਅਸੀਂ ਆਹ ਹੁਕਮ ਕਰਦੇ ਹਾਂ, ਸਾਰੀਆਂ ਪਾਰਟੀਆਂ ਜੋ ਮੇਰੇ ਸਾਹਮਣੇ ਨੇ ਸਹਿਮਤ ਨੇ। ਮੈਂ ਕਿਹਾ ਅਸੀਂ ਤਾਂ ਫਿਰ ਸੁਪਰੀਮ ਕੋਰਟ ਵੀ ਨਹੀਂ ਜਾ ਸਕਦੇ, ਇਹ ਉਹਨਾਂ ਨੂੰ ਦਾਖਲ ਕਰਾ ਦੇਣਗੇ, ਉਹ ਸਾਡੇ ਖਰਚਿਆਂ ਪੜ੍ਹ ਕੇ ਬਾਹਰ ਚਲੇ ਜਾਇਆ ਕਰਨਗੇ, ਅਸੀਂ ਤਾਂ ਮਾਰੇ ਗਏ। ਮੈਂ ਖੜਾ ਹੋਇਆ, ਸਾਡੀ ਵਕੀਲ ਨੂੰ ਕਿਹਾ, ਸਰਕਾਰੀ ਵਕੀਲ ਲੇਡੀ ਸੀ, ਮੈਂ ਕਿਹਾ ਮੈਡਮ ਇਹਨਾਂ ਨੂੰ ਕਦੇ ਅਸੀਂ ਨਹੀਂ ਸਹਿਮਤ ਹੈਗੇ, ਫੈਸਲਾ ਕਰ ਦੇਣ ਜਿਹੜਾ ਕਰਨਾ, ਸਹਿਮਤੀ ਸਾਡੀ ਨਹੀਂ, ਅਸੀਂ ਨਹੀਂ ਦਿੰਦੇ। ਉਹਨੇ ਕਿਹਾ ਨਹੀਂ ਨਹੀਂ ਅਸੀਂ ਹੋਰ ਟਾਈਮ ਨਹੀਂ ਦੇਣਾ, ਜੱਜ ਸਾਹਿਬ ਪੈ ਗਏ ਹੁਣ, ਜੱਜ ਸਾਹਿਬ ਨੂੰ ਹੱਕ ਹੈ। ਮੈਂ ਆਖਿਆ ਇਹ ਤਾਂ ਫੇਰ ਕੰਮ ਖਰਾਬ ਹੋ ਗਿਆ। ਮੈਂ ਫੇਰ ਗਿਆ ਔਰ ਫਿਰ ਮੈਂ ਸੁਣਾ ਕੇ ਕਿਹਾ, ਕਿਉਂਕਿ ਬੈਂਚ ਦੇ ਬਿਲਕੁਲ ਸਾਹਮਣੇ ਬੈਠੇ, ਮੈਂ ਕਿਹਾ ਮੈਡਮ ਮੈਂ ਕੰਪੀਟੈਂਟ ਵੀ ਹਾਂ, ਮੈਂ ਸਮਰੱਥ ਵੀ ਹਾਂ, ਮੈਂ ਇੱਥੇ ਹਲਫੀਆ ਬਿਆਨ ਲਿਖ ਕੇ ਦੇਣ ਨੂੰ ਤਿਆਰ ਹਾਂ, ਮੈਂ ਹਲਫ ਲੈ ਕੇ ਮਾਨਯੋਗ ਐ ਉੱਚੀ ਦੇ ਕੇ ਚੱਕੇ ਨਾਲ ਸੁਣਦਾ ਰਹੇ ਜੱਜ ਸਾਹਿਬ ਨੂੰ, ਮੈਂ ਹਲਫ ਲੈ ਕੇ ਜੱਜ ਸਾਹਿਬ ਦੇ ਸਾਹਮਣੇ ਕਹਿ ਬਿਆਨ ਦੇਣ ਨੂੰ ਤਿਆਰ ਹਾਂ ਕਿ ਸਾਨੂੰ ਇਹ ਫੈਸਲੇ ਨਾਲ ਸਹਿਮਤੀ ਨਹੀਂ ਹੈ। ਹਾਂ, ਕੋਰਟ ਦਾ ਹੱਕ ਹੈ, ਉਹ ਜਿਹੜਾ ਫੈਸਲਾ ਕਰੂਗੀ ਅਸੀਂ ਕਾਨੂੰਨ ਮੁਤਾਬਕ ਦੇਖਾਂਗੇ।
ਇਹ ਕਿਉਂ ਕਿਹਾ? ਮੈਨੂੰ ਪਤਾ ਮੈਨੂੰ ਕੋਰਟ ਕੀ ਕਹਿ ਸਕਦੀ ਹੈ, ਪਰ ਪੰਜਾਬ ਦੇ ਹਿੱਤ ਥੋੜ੍ਹਾ ਮੈਂ ਵੇਚਣੇ ਨੇ। ਸੋ ਤੁਸੀਂ ਕਹਿਣਾ ਹੁੰਦਾ ਕੋਰਟ 'ਚ ਇੱਜ਼ਤ ਮਾਨ ਨਾਲ ਗੱਲ ਕਹਿਣੀ ਹੈ। ਹਾਂਜੀ,
ਅੱਛਾ, ਤੁਸੀਂ ਗੱਲ ਕਰ ਰਹੇ ਸੀਗੇ ਵੀ ਅ, ਉਹ ਪਾਰਟਿਕੂਲਰ ਉਹ ਕਿਹੜੀ ਗੱਲ ਹੈ ਜਿਹ 'ਚ ਅ, ਲਿਖਿਆ ਹੋਇਆ ਕਿ ਅ, ਇਸ ਮੈਟਰ ਦੇ ਵਿੱਚ ਅਦਾਲਤਾਂ ਦੀ ਇੰਟਰਵੈਂਸ਼ਨ ਨਹੀਂ ਹੋ ਸਕਦੀ, ਤੇ ਉਹ ਧਿਆਨ 'ਚ ਹੀ ਨਹੀਂ ਲਿਆਂਦਾ ਗਿਆ, ਉਹ ਉਹ ਵੀ ਇੱਕ ਪੱਖ ਰੱਖਿਆ ਜਾ ਸਕਦਾ ਸੀ।
ਬਿਲਕੁਲ ਰੱਖਿਆ ਜਾ ਸਕਦਾ ਸੀ। ਉਹ ਇਹ ਹੈ ਕਿ ਅਦਾਲਤ ਨੇ ਆਹ ਜਿਹੜਾ ਫੈਸਲਾ ਦਿੱਤਾ ਹੈ,
ਜੀ,
ਇਹ ਆਰਟੀਕਲ ਦੋ ਸੌ ਬਾਹਠ ਸੰਵਿਧਾਨ ਦਾ ਇਹਦੇ 'ਚ ਹਵਾਲਾ ਦਿੱਤਾ ਹੈ।
ਠੀਕ ਹੈ,
ਇਹ ਮੈਂ ਤੁਹਾਨੂੰ ਜੇ ਤੁਸੀਂ ਆਹ ਆਪ ਹੀ ਖੁੱਲ੍ਹ ਗਿਆ, ਆਹ ਦੋ ਸੌ ਬਾਹਠ ਲਿਖਿਆ, ਠੀਕ ਹੈ, ਆਹ ਲਓ, ਠੀਕ ਹੈ।
ਬਿਲਕੁਲ
ਇਹ ਦੋ ਸੌ ਬਾਹਠ ਆਰਟੀਕਲ ਇਹ ਕਹਿੰਦਾ ਹੈ ਕਿ ਜੇ ਅੰਤਰਰਾਜੀ ਰਿਵਰ ਹੋਣ, ਉਹਨਾਂ ਦੇ ਪਾਣੀ ਦਾ ਕੋਈ ਝਗੜਾ ਹੋਵੇ, ਉਹਦੇ ਵਾਸਤੇ ਕਾਨੂੰਨ ਬਣਾਇਆ ਜਾਏਗਾ। ਉਹ ਕਾਨੂੰਨ ਬਣ ਗਿਆ ਉੱਨੀ ਸੌ ਛਪੰਜਾ 'ਚ, Inter state water river water dispute act.
ਠੀਕ ਹੈ।
ਉਹਦੇ ਵਿੱਚ ਲਿਖਿਆ ਹੈ ਗਿਆਰਾਂ ਧਾਰਾ ਦੇ ਵਿੱਚ ਕਿ ਇਹਦੇ ਬਾਰੇ ਕੋਈ ਵੀ ਅਦਾਲਤ, ਸੁਪਰੀਮ ਕੋਰਟ ਜਾਂ ਕੋਈ ਅਦਾਲਤ, ਸੁਪਰੀਮ ਕੋਰਟ ਲਿਖਿਆ ਉੱਤੇ, ਸੁਪਰੀਮ ਕੋਰਟ ਜਾਂ ਕੋਈ ਹੋਰ ਅਦਾਲਤ ਇਹਨਾਂ 'ਤੇ ਸੁਣਵਾਈ ਨਹੀਂ ਕਰੇਗੀ, ਦਖਲਅੰਦਾਜ਼ੀ ਨਹੀਂ ਕਰੇਗੀ। ਉਹ ਕਾਨੂੰਨ ਹੈ। ਉੱਥੇ ਦੱਸਦੇ ਕਿ ਜੀ ਪਾਣੀ ਵੰਡਣ ਦਾ ਤੁਹਾਨੂੰ ਅਧਿਕਾਰ ਹੀ ਨਹੀਂ, ਕਿਉਂਕਿ ਕੋਰਟ ਨੇ ਕਿਹਾ ਅਸੀਂ ਹੁਣ ਅਸੀਂ ਹੁਕਮ ਕਰਤਾ, ਉਹ ਸਾਡਾ ਹੁਕਮ ਬਣ ਗਿਆ। ਉਹ ਕਹਿੰਦੇ ਜੀ ਉਹ ਹੁਕਮ ਹੈਗਾ ਜਿਹੜਾ ਉਹ ਪਾਣੀ ਵੰਡਣ ਦਾ, ਪਾਣੀ ਵੰਡਣ ਦਾ ਹੁਕਮ ਉਹ ਚੀਫ ਜਿਹੜਾ ਹੋਮ ਸੈਕਟਰੀ ਉਹਨੂੰ ਕਰਨ ਦਾ ਵੈਸੇ ਅਧਿਕਾਰ ਨਹੀਂ। ਤੁਸੀਂ ਕਹਿੰਦੇ ਕਿਉਂਕਿ ਅਸੀਂ ਕਰਤਾ ਇਸ ਕਰਕੇ ਹੁਕਮ ਬਣ ਗਿਆ, ਤੁਹਾਨੂੰ ਵੀ ਅਧਿਕਾਰ ਨਹੀਂ ਜਨਾਬ ਪਾਣੀ ਵੰਡਣ ਦਾ, ਤਾਂ ਆਹ ਕਾਨੂੰਨ ਹੈ।
ਅੱਛਾ, ਹੁਣ ਕੀ ਲੱਗਦਾ ਜੀ ਅ, ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਵੀ ਜਿਵੇਂ ਅ, ਭਗਵੰਤ ਮਾਨ ਲਗਾਤਾਰ ਇਹ ਕਹਿ ਰਹੇ ਨੇ ਕਿ ਅਸੀਂ ਪਾਣੀ ਨਹੀਂ ਜਾਣ ਦਿੰਦੇ ਤੇ ਅਸੀਂ ਐਂ ਕਿਵੇਂ ਕੋਈ ਇੱਥੋਂ ਛੱਡ ਦੂਗਾ ਪਾਣੀ, ਅ, ਉਹ ਮ- ਪਹੁੰਚ ਜਾਂਦੇ ਨੇ ਨੰਗਲ। ਹੁਣ ਤੁਹਾਨੂੰ ਲੱਗਦਾ ਕਿ ਇਹਦੇ ਵਿੱਚ ਅ, ਕੀ ਬਣੂਗਾ, ਅ, ਕੀ ਆਉਣ ਵਾਲੇ ਦਿਨਾਂ 'ਚ ਸਿਚੁਏਸ਼ਨ ਕੀ ਬਣਦੀ ਲੱਗ ਰਹੀ ਹੈ?
ਪਹਿਲੀ ਗੱਲ ਇਹ, ਆਉਣ ਵਾਲੇ ਦਿਨਾਂ 'ਚ ਸਿਚੁਏਸ਼ਨ ਜਿਹੜੀ ਮਰਜ਼ੀ ਬਣੇ, ਜਿੰਨਾ ਚਿਰ ਆਹ ਫੈਸਲਾ ਹੈਗਾ ਉਹਨਾਂ ਚਿਰ ਸਾਡਾ ਪਾਣੀ ਗਿਆ। ਜਿਹੜੀ ਮਰਜ਼ੀ ਸਰਕਾਰ ਆ ਜੇ, ਭਗਵੰਤ ਮਾਨ ਕਰਕੇ ਗਿਆ, ਇਹਦੀ ਸਰਕਾਰ ਕਰਕੇ ਗਿਆ, ਜਿਹੜਾ ਮਰਜ਼ੀ ਬੀਬੀਐਮ ਦਾ ਚੇਅਰਮੈਨ ਆਊ, ਉਹ ਜਿੱਦੇ ਮਰਜ਼ੀ ਸਾਡਾ ਪਾਣੀ ਖੋਹ ਕੇ ਦੇ ਦੇ। ਆਹ ਫੈਸਲਾ ਜਿੰਨਾ ਚਿਰ ਖੜ੍ਹਾ ਹੈ, ਜਾਂ ਤਾਂ ਇਹਨੂੰ ਰੱਦ ਕਰਾਉਣ ਕਿ ਡਾਂਗ ਨਾਲ ਨਹੀਂ ਹੋਣਾ, ਉੱਥੇ ਧਰਨੇ ਮਾਰ ਕੇ ਨਹੀਂ ਹੋਣਾ, ਇਹ ਅਦਾਲਤ 'ਚ ਹੋਣਾ। ਸੋ ਅਦਾਲਤ ਦਾ ਹੀ ਮੂੰਹ ਨਹੀਂ ਕਰਦੇ। ਜਦ ਬੰਦੇ ਨੂੰ ਕੁਛ ਬਹੁਤਾ ਪਤਾ ਨਾ ਹੋਵੇ, ਅੰਦਰੋਂ ਕੋਈ ਡਰ ਹੋਵੇ, ਜਿਨ ਮਨ ਹੋਰ ਮੁਖ ਹੋਰ ਸੇ ਕੰਢ ਕੱਚਾ। ਦੂਜਾ, ਇਹ ਉੱਥੇ ਧਰਨੇ ਮਾਰ ਕੇ ਵੀ ਨਹੀਂ ਕੁਛ ਕਰਾ ਸਕਦੇ। ਕਿਵੇਂ? ਇਹ ਕਵੀ ਨੇ ਲਿਖਿਆ, ਕਹਿੰਦਾ ਕਰਦਾ ਸੀ ਮਿਰਜ਼ਾ ਮਾਨ ਬਥੇਰਾ ਤੀਰਾਂ ਤੇ ਤਲਵਾਰਾਂ ਤੇ, ਕਰਦਾ ਸੀ ਮਿਰਜ਼ਾ ਮਾਨ ਬਥੇਰਾ ਤੀਰਾਂ ਤੇ ਤਲਵਾਰਾਂ ਤੇ, ਜਦ ਮਾਰਿਆ ਮਿਰਜ਼ਾ ਮਾਰਿਆ ਬਾਝ ਭਰਾਵਾਂ। ਇਹਨੇ ਸਾਰੇ ਪ੍ਰਾਈਵੇਟ ਜਿਹੜੀਆਂ ਦੂਜੀਆਂ ਪਾਰਟੀਆਂ ਨੇ ਉਹਨਾਂ ਨੂੰ ਲੈ ਇਹ ਐ ਨੇ ਫਲਾਣਾ ਨੇ, ਸਾਰੇ ਕਿਸਾਨ ਜਥੇਬੰਦੀਆਂ ਨੂੰ, ਇਹ ਤਾਂ ਹਰੇਕ ਨੂੰ ਮਾੜਾ ਕਹੀ ਜਾਂਦਾ। ਜਿਹੜਾ ਬੰਦਾ ਹਰੇਕ ਨੂੰ ਮਾੜਾ ਕਹੀ ਜਾਂਦਾ ਹੈ, ਉਹ ਤਾਂ ਵੈਸੇ ਜਨ ਕਪੱਤੀ ਤੇ ਦੂਜਾ ਮੈਂ ਲਫ਼ਜ਼ ਨਹੀਂ ਵਰਤਾਂਗਾ, ਭਲੇ ਮਾਨਸ ਵਾਲੀ ਗੱਲ ਹੀ ਹੈ। ਸੋ ਇਸ ਕਰਕੇ ਗਲਤ ਕਰ ਰਿਹਾ। ਅੱਜ ਸਾਨੂੰ ਲੋੜ ਸੀ ਕਿ ਪੂਰੇ ਪੰਜਾਬ ਨੂੰ ਇਕੱਠਾ ਕਰਦੇ, ਪੂਰੇ ਪੰਜਾਬ ਨੂੰ ਕਹਿੰਦੇ ਵੀ ਜਨਾਬ ਆਪਣਾ ਪਾਣੀ ਖੋਇਆ ਜਾ ਰਿਹਾ, ਆ ਜਾਓ।
ਇਹ ਨਹੀਂ ਕਰ ਰਿਹਾ। ਇਹਦਾ ਮਤਲਬ ਇਹਦੇ ਕੋਈ ਹੋਰ ਹਿੱਤ ਨੇ, ਪੰਜਾਬ ਦੇ ਹਿੱਤ ਨਹੀਂ ਹੈ। ਪੰਜਾਬ ਦੇ ਹਿੱਤਾਂ ਦੀ ਇਹ ਮੰਗ ਕਰਦੇ ਸੀ, ਜਿਵੇਂ ਅਸੀਂ ਕੋਈ ਕੁੜੀ ਮੁੰਡੇ ਦਾ ਵਿਆਹ ਕਰਨਾ ਹੋਵੇ, ਕਿਸੇ ਚਾਚੇ ਤਾਏ ਨਾਲ ਸਾਡੀ ਨਾਰਾਜ਼ਗੀ ਹੋਵੇ, ਅਸੀਂ ਜਾ ਕੇ ਪੈਰੀਂ ਹੱਥ ਵੀ ਲਾਉਂਦੇ ਹਾਂ, ਪੈਰੀਂ ਪੱਗ ਵੀ ਰੱਖਦੇ ਹਾਂ। ਇਹ ਨਹੀਂ ਵੀ ਵਿਆਹ ਰੁਕਦਾ ਉਹਦੇ ਨਾਲ, ਉਹ ਲੋਕਾਂ ਦੀ ਬੇਇੱਜ਼ਤੀ ਹੁੰਦੀ ਹੈ ਵੀ ਯਾਰ ਇਹ ਤਾਂ ਚਾਚੇ ਤਾਏ ਇਕੱਠੇ ਨਹੀਂ, ਤੇ ਬੁਲਾ ਕੇ ਉਹਨਾਂ ਨੂੰ ਇਹ ਥੋੜ੍ਹਾ ਮਿਹਣਾ ਦਿੰਦੇ ਵੀ ਤੁਸੀਂ ਫਲਾਣੇ ਦਾ ਬੁਲਾ ਕੇ ਨਾ ਦੇਖੋ ਜੀ ਇਹਨਾਂ ਦੇ ਚਾਚਾ ਜੀ ਨੇ ਇਹਨੂੰ ਮਿਲਣੀ ਕਰਨੀ ਹੈ, ਇਹ ਤਾਇਆ ਜੀ ਨੇ ਇਹਨੂੰ ਮਿਲਣੀ ਕਰਨੀ ਹੈ। ਉਹਨਾਂ ਦੀ ਆਵਾ ਕਰਦੇ ਹਾਂ ਕਿਉਂਕਿ ਸਾਰੇ ਪਰਿਵਾਰ ਦੀ ਆਵਾ ਹੈ, ਉਹ ਫੰਕਸ਼ਨ ਪਰਿਵਾਰ ਦਾ ਹੈ। ਆਹ ਜਿਹੜਾ ਪਾਣੀ ਦਾ ਮਾਮਲਾ ਹੈ, ਇਹ ਭਗਵੰਤ ਮਾਨ ਸਰਕਾਰ ਦਾ ਨਹੀਂ ਸੀ, ਇਹ ਪੰਜਾਬ ਦਾ ਮਾਮਲਾ ਸੀ। ਪੰਜਾਬ ਦੇ ਲੋਕਾਂ ਨੂੰ, ਪੰਜਾਬ ਦੇ ਜਥੇਬੰਦੀਆਂ ਨੂੰ, ਪੰਜਾਬ ਦੀਆਂ ਪਾਰਟੀਆਂ ਦਾ ਹੱਕ ਸੀ। ਇਹਨੇ ਉਹਨਾਂ ਨੂੰ ਹਵਾ 'ਚ ਕਰਤਾ, ਇਸ ਕਰਕੇ ਮੰਗ।
ਅੱਛਾ, ਲਾਸਟ 'ਚ ਇੱਕ ਜਿਹੜਾ ਸੈਸ਼ਨ ਵੀ ਬੁਲਾਇਆ ਸਰਕਾਰ ਨੇ ਇੱਕ ਦਿਨ ਦਾ ਸਪੈਸ਼ਲ, ਉਹਦੇ 'ਚ ਡੈਮ ਸੇਫਟੀ ਐਕਟ ਨੂੰ ਉਹਦੇ ਦਾ ਉਹਦਾ ਵਿਰੋਧ ਕੀਤਾ ਤੇ ਕਿਹਾ ਕਿ ਉਹ ਅ, ਪੰਜਾਬ ਦੇ ਜਿਹੜਾ ਫੈਡਰਲ ਢਾਂਚੇ ਤੇ ਅਟੈਕ ਹੈਗਾ। ਉਹਦੇ ਨਾਲ ਸੈਸ਼ਨ ਦੇ ਨਾਲ ਲੱਗਦਾ ਕਿ ਕੋਈ ਫਾਇਦਾ ਹੋਊਗਾ ਜਾਂ ਅ, ਕੋਈ ਇਸ ਤਰ੍ਹਾਂ ਦੇ ਨਾਲ ਸੈਸ਼ਨ ਹੁੰਦੇ ਰਹਿਣਗੇ?
ਉਹ ਸੈਸ਼ਨ ਨਾਲ ਤਾਂ ਨੁਕਸਾਨ ਹੋਇਆ। ਕਹਿੰਦੇ ਧੀ ਨਹੀਂ ਤੂੰ ਗੱਲ ਕਰ, ਨੂੰਹ ਨਹੀਂ ਤੂੰ ਕੰਨ ਕਰ। ਇਹਨੇ ਗੱਲ ਕਰਕੇ ਦੱਸਤਾ ਵੀ ਅਸੀਂ ਤਾਂ ਆਪ ਹੀ ਪਾੜੇ ਹੋਏ ਹਾਂ। ਉੱਥੇ ਚੀਮਾ ਸਾਹਿਬ ਕਹਿ ਰਹੇ ਨੇ ਮਾਫੀ ਮੰਗੋ ਵਿਰੋਧੀ ਪਾਰਟੀਆਂ ਨੂੰ। ਤੁਹਾਡੇ ਖਿਆਲ 'ਚ High Court ਨੂੰ ਨਹੀਂ ਪਤਾ ਲੱਗਦਾ? ਉਹ ਕਹਿੰਦੇ ਤਾਂ ਆਪ ਹੀ ਪਾੜੇ ਹੋਏ ਨੇ। ਵੀ ਛੋਟੀ ਜਿਹੀ ਗੱਲ ਮੈਂ ਸੁਣਾ ਦਿੰਦਾ ਤੁਹਾਡੇ ਇਸ ਦੇ ਵਿੱਚ। ਇੱਕ ਬੰਦਾ, ਜਿਵੇਂ ਮੈਂ ਕਹਿਣਾ ਮੈਂ ਕਿਉਂਕਿ ਕਿਸੇ ਹਾਰਿਆ ਨਹੀਂ, ਇਹ ਥੋੜ੍ਹਾ ਮੈਂ ਕੋਈ ਭਲੇ ਉਹ ਸੀਗਾ ਦਾਰਾ ਪਹਿਲਵਾਨ। ਮੇਰਾ ਸੈਕਟਰੀ, ਮੇਰਾ ਮਿਨਿਸਟਰ, ਸਰਕਾਰ, ਚੀਫ ਮਿਨਿਸਟਰ ਮੇਰੇ ਨਾਲ ਹੁੰਦੇ ਸੀ। ਤਾਂ ਮੈਂ ਕਹਿੰਦਾ ਇੱਕ ਬੰਦੇ ਦੇ ਘਰ ਗਰੀਬੀ ਆ ਗਈ, ਉਹ ਚਲਿਆ ਗਿਆ ਬਾਹਰ ਤੇ ਸ਼ਾਮ ਨੂੰ ਬਹਿ ਗਿਆ ਇੱਕ ਦਰਖਤ ਦੇ ਥੱਲੇ। ਇੱਕ ਮੁੰਡੇ ਨੂੰ ਕਹਿੰਦਾ ਜਾ, ਕਹਿੰਦਾ ਅੱਗ ਲਿਆ, ਦੂਜੇ ਨੂੰ ਕਹਿੰਦਾ ਇੱਥੇ ਚੁੱਲ੍ਹਾ ਪੱਟ, ਤੀਜੇ ਨੂੰ ਕਹਿੰਦਾ ਜਾ ਪਾਣੀ ਲੈ ਕੇ ਆ, ਚੌਥੇ ਨੂੰ ਕਹਿੰਦਾ ਕੋਈ ਭਾਂਡਾ ਲੱਭ ਕੇ ਲਿਆ। ਉੱਤੇ ਚਕਵਾ ਚੱਕਵੀ ਬੈਠੇ, ਘਰ ਵਾਲੀ ਨੂੰ ਕਹਿੰਦਾ ਇੱਥੋਂ ਸਾਫ਼ ਕਰ ਦੇ ਸਾਰਾ ਏਰੀਆ। ਉਹ ਚਕਵਾ ਚੱਕਵੀ ਉੱਤੇ ਬੈਠੇ ਕਹਿੰਦੇ ਆਹ ਤੁਸੀਂ ਕੀ ਕਰੀਏ, ਹੈ ਤਾਂ ਤੁਹਾਡੇ ਪੱਲੇ ਕੁਛ ਨਹੀਂ। ਕਹਿੰਦਾ ਕੁਛ ਕਿਉਂ ਨਹੀਂ, ਆਹ ਤੁਹਾਨੂੰ ਭੁੰਨ ਕੇ ਖਾਵਾਂਗੇ। ਉਹ ਕਹਿੰਦੇ ਜਨਾਬ ਸਾਨੂੰ ਨਾ ਭੁੰਨਿਓ, ਤੁਹਾਨੂੰ ਅਸੀਂ ਖਜ਼ਾਨਾ ਦੱਸ ਦਿੰਦੇ ਹਾਂ। ਖਜ਼ਾਨਾ ਦੱਸਤਾ। ਉਹ ਤਾਂ ਸੀਗੀਆਂ ਪਹਿਲੀਆਂ ਸਰਕਾਰਾਂ ਮਾੜਾ ਮੋਟਾ ਖਜ਼ਾਨਾ ਲੈ ਗਈਆਂ। ਫਿਰ ਭਗਵੰਤ ਮਾਨ ਵਰਗਾ ਆ ਗਿਆ ਕੋਈ, ਉਹਨੂੰ ਜਦ ਪਤਾ ਲੱਗਿਆ ਵੀ ਇਹ ਖਜ਼ਾਨਾ, ਕਹਿੰਦਾ ਮੈਂ ਕਿਉਂ ਨਹੀਂ ਲਿਆ ਸਕਦਾ, ਮੈਂ ਤਾਂ ਰੋਜ਼ ਗੋਵਈਆਂ। ਚਲਾ ਗਿਆ, ਉੱਥੇ ਜਾ ਕੇ ਬਹਿ ਗਿਆ ਉੱਦਾਂ ਹੀ। ਇੱਕ ਮੁੰਡੇ ਨੂੰ ਕਹਿੰਦਾ ਜਾ ਲੱਕੜਾਂ ਲੈ ਕੇ ਆ, ਕਹਿੰਦਾ ਕਿਉਂ ਵਿੱਚ ਮੱਚਣਾ ਹੈ? ਦੂਜੇ ਨੂੰ ਕਹਿੰਦਾ ਜਾ ਪਾਣੀ ਲੈ, ਕਹਿੰਦਾ ਕਿਉਂ ਡੁੱਬਣਾ ਹੈ? ਤੀਜੇ ਨੂੰ ਕਹਿੰਦਾ ਅੱਗ ਲੈ ਕੇ ਆ, ਕਹਿੰਦਾ ਅੱਗ ਤੂੰ ਲਾਉਣੀ ਆ ਆਪਦੇ ਆਪ ਨੂੰ। ਚੌਥੇ ਨੂੰ ਕਹਿੰਦਾ ਆਹ ਚੁੱਲ੍ਹਾ ਪੱਟ, ਕਹਿੰਦਾ ਵਿੱਚ ਦੱਬਿਆ ਜਾਣਾ ਤੈਂ। ਘਰ ਵਾਲੀ ਨੂੰ ਕਹਿੰਦਾ ਸਾਫ਼ ਕਰ, ਕਹਿੰਦੀ ਤੂੰ ਆਪਦਾ ਮੂੰਹ ਤਾਂ ਸਾਫ਼ ਕਰ ਲੈ। ਉਹ ਚੱਕੋ ਜੀ ਫਿਰ ਪੁੱਛਣ ਵੀ ਆਹ ਕਾਹਨੂੰ ਤਿਆਰੀ ਕਰੀ ਜਾਂਦੇ ਹੋ? ਕਹਿੰਦਾ ਤੁਹਾਨੂੰ ਭੁੰਨ ਕੇ ਖਾਵਾਂਗੇ। ਕਹਿੰਦਾ ਉਹ ਭੁੰਨ ਕੇ ਖਾਣ ਵਾਲੇ ਹੋਰ ਹੀ ਸੀਗੇ, ਤੁਸੀਂ ਨਹੀਂ ਖਾ ਸਕਦੇ। ਸੋ ਭਗਵੰਤ ਮਾਨ ਨੇ ਤਾਂ ਦੂਜੀ ਟੀਮ ਵਾਲੀ ਗੱਲ ਕਰੀ ਹੈ, ਹਰੇਕ ਨਾਲ ਲੜਾਈ ਕਰਦਾ। ਇਹ ਕੋਈ ਤੌਰ ਤਰੀਕਾ ਹੈ? ਹੰਕਾਰੀ ਹੈ ਉਹ। ਗਿਆਨ ਨਹੀਂ ਜਦ ਬੰਦੇ ਨੂੰ ਹੁੰਦਾ ਉਦੋਂ ਜ਼ਿਆਦਾ ਹੰਕਾਰੀ ਹੁੰਦਾ। ਜਿਹਨੂੰ ਗਿਆਨ ਹੋਵੇ ਉਹ ਨਿਰਮਾਣ ਜ਼ਿਆਦਾ ਹੁੰਦਾ। ਮੈਂ ਤੁਹਾਨੂੰ ਛੋਟੀ ਜਿਹੀ ਗੱਲ ਸੁਣਾਉਣਾ। ਮੈਂ ਡਾਕਟਰ ਹਾਂ, ਸੁਪਰ ਸਪੈਸ਼ਲਿਸਟ ਹਾਂ, ਬੱਚਿਆਂ ਦਾ ਸਰਜਨ ਹਾਂ ਮੈਂ। ਕਈ ਬੱਚੇ ਮੂੰਹ 'ਤੇ ਪਿਸ਼ਾਬ ਦੀ ਧਾਰ ਮਾਰਦੇ ਨੇ, ਟੱਟੀ ਕੱਢ ਦਿੰਦੇ ਨੇ, ਮਾਵਾਂ ਭੈਣਾਂ ਦੇ ਗਾਲਾਂ ਕੱਢ ਦਿੰਦੇ ਬੱਚੇ ਉਹ। ਤੁਹਾਡੇ ਖਿਆਲ 'ਚ ਅਸੀਂ ਉਹਦਾ ਇਲਾਜ ਕਰਨਾ ਛੱਡ ਦਿੰਦੇ ਹਾਂ?
ਪੀਜੀਆਈ 'ਚ ਬੈਠੇ ਨੂੰ ਕਰਦੇ ਰਹੇ ਨੇ। ਬੱਚਿਆਂ ਨੂੰ ਭੋਲ, ਇਹ ਹੰਕਾਰੀ ਆ, ਗਿਆਨ ਇਹਨੂੰ ਹੈ ਨਹੀਂ, ਹਰੇਕ ਦੇ ਗਲ ਪੈਂਦਾ। ਐ ਨਹੀਂ ਗਲ ਪੈਂਦਾ ਹੁੰਦਾ। ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਮੁੱਖ ਮੰਤਰੀ ਦੀ ਤਰ੍ਹਾਂ ਵਰਤਾਓ ਕਰੋ, ਗਲੀ 'ਚ ਤੁਰੇ ਜਾਂਦੇ ਬੰਦੇ ਦੀ ਤਰ੍ਹਾਂ ਨਾ ਕਰੋ, ਮਜਾਈਏ ਦੀ ਤਰ੍ਹਾਂ ਨਾ ਕਰੋ। ਮਜਾਈਆ ਹੁਣ ਹੋਰ ਗੱਲ ਹੈ, ਇਹਦੇ ਨਾਲੋਂ ਤਾਂ ਮਜਾਈਏ ਚੰਗੇ ਹੁੰਦੇ ਸੀ। ਮੈਂ ਇੱਕ ਛੋਟੀ ਜਿਹੀ ਗੱਲ ਸੁਣਾ ਕੇ ਖਤਮ ਕਰ ਰਿਹਾ। ਸਾਡੇ ਪਿੰਡ ਇੱਕ ਵਾਰੀ ਇਹ ਮਜਾਈਏ ਆਏ ਤੇ ਉੱਥੇ ਇੱਕ ਹੁੰਦਾ ਪ੍ਰਭੂ ਕਹਿੰਦੇ ਨੇ ਉਹਨੂੰ, ਦੂਜੇ ਨੂੰ ਭਰਵਾਣੀ ਕਹਿੰਦੇ ਨੇ। ਉਹ ਭਰਵਾਣੀ ਐਂ ਦੇਖਣ ਲੱਗ ਗਈ। ਉਹ ਪ੍ਰਭੂ ਕਹਿੰਦਾ, ਭਰਵਾਣੀ ਕੀ ਦੇਖ ਰਹੀ ਹੈ? ਕਹਿੰਦੀ, ਦੇਖ ਰਹੀ ਹਾਂ ਰੱਬ ਦੇ ਰੰਗ। ਕਹਿੰਦਾ, ਕੀ ਰੱਬ ਦੇ ਰੰਗ? ਕਹਿੰਦੀ, ਕਰਤਾਰ ਦੇ ਰੰਗ। ਕਹਿੰਦਾ, ਕੀ ਕਰਤਾਰ ਦੇ ਰੰਗ? ਕਹਿੰਦੀ, ਦੇਖੋ ਇੱਧਰ ਕਿੰਨੇ ਸੋਹਣੇ ਅੰਬ, ਅਨਾਰ, ਅਮਰੂਦ, ਕੇਲੇ, ਪਰ ਇੰਨੇ ਕੁ, ਕਿੰਨਾ ਸੋਹਣਾ ਬਾਗ। ਇੱਧਰ ਝਾੜ, ਬੂਟ, ਕਰੀਰ, ਜੰਡ, ਰੇਰੂ, ਬੇਰੀਆਂ, ਕਿੱਕਰਾਂ ਇੰਨੀਆਂ ਜ਼ਿਆਦਾ, ਕਿੱਡੇ ਰੱਬ ਦੇ ਰੰਗ। ਉਹ ਕਹਿੰਦਾ, ਭਰਵਾਣੀ ਇਹ ਰੱਬ ਦੇ ਰੰਗ ਨਹੀਂ, ਇਹਨਾਂ ਦਾ ਪਾਣੀ ਨਿਕਲ ਨਿਕਲ ਇਹਨਾਂ 'ਚ ਪਈ ਜਾਂਦਾ। ਆਹ ਹੁੰਦਿਆ ਮਜਈਆ ਪੰਤਾ ਵੀ ਇਹਨਾਂ ਦਾ ਪੈਸਾ ਇੱਥੇ ਜਾ ਰਿਹਾ, ਇਹ ਵਿਚਾਰੇ ਵਧੀਆ ਹੋ ਗਏ। ਸਾਡਾ ਪਾਣੀ ਇੱਧਰੋਂ ਕੱਢ ਕੇ ਉੱਧਰ ਪਾ ਰਹੇ ਨੇ, ਸਾਨੂੰ ਬੰਜਰ ਬਣਾ ਰਹੇ ਨੇ। ਮੈਂ ਤਾਂ ਸੁਣਾਈ ਹੈ, ਇਹ ਪਾਣੀ ਹਰਿਆਣੇ ਨੂੰ ਦੇ ਕੇ ਉਹਨੂੰ ਅੰਬ ਨਾਲ ਬਣਾ ਰਹੇ ਨੇ, ਸਾਨੂੰ ਜੰਗਲ ਬਣਾ ਰਹੇ ਨੇ। ਇਹ ਨੱਚ ਰਿਹਾ।
ਬਹੁਤ ਬਹੁਤ ਸ਼ੁਕਰੀਆ ਜੀ। ਸੋ ਗੱਲਬਾਤ ਕਰ ਰਹੇ ਸੀ ਡਾਕਟਰ ਪਿਆਰੇ ਲਾਲ ਗਰਗ ਨਾਲ ਤੇ ਇਹਨਾਂ ਨੇ ਕਈ ਜਿਹੜੇ ਫੈਕਟਸ ਵੀ ਸਾਂਝੇ ਕੀਤੇ ਨੇ ਤੇ ਦੱਸਿਆ ਕਿ Punjab ਸਰਕਾਰ ਤੋਂ ਕਿੱਥੇ ਗਲਤੀ ਹੋ ਰਹੀ ਹੈ ਤੇ ਕਿਉਂਕਿ ਪੰਜਾਬ ਦਾ ਜਿਹੜਾ ਪਾਣੀ ਹੈਗਾ ਉਹ ਇੱਕ ਇੱਕ ਜਿਹੜਾ ਸ਼ਖਸ ਹੈ ਪੰਜਾਬ ਦਾ, ਸੋ ਉਸ ਦਾ ਪਾਣੀ ਹੈ ਤੇ ਉਸ ਦੇ ਨਾਲ ਧੱਕਾ ਜਿਹੜਾ ਹੈਗਾ ਕਿਵੇਂ ਹੁੰਦਾ ਆਇਆ ਤੇ ਅੱਗੇ ਵੀ ਜੇ ਬਚਾਉਣਾ ਤਾਂ ਉਹ ਕੀ ਕੁਛ ਜਿਹੜਾ ਇਸ ਡਾਇਰੈਕਸ਼ਨ ਦੇ ਵਿੱਚ ਕੀਤਾ ਜਾ ਸਕਦਾ। ਚੰਡੀਗੜ੍ਹ ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.